ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਅਕਾਲ ਪੁਰਖ ਹਮੇਸ਼ਾ ਤੁਹਾਨੂੰ ਖੁਸ਼ ਰੱਖੇ। ਬਲੌਗ ਸ਼ੁਰੂ ਕਰ ਲਿਆ ਜੀ ਅੱਜ ਨਵੇਂ ਮੋਬਾਈਲ ਦੇ ਵਿੱਚ। ਬਹੁਤ ਥੋੜ੍ਹਾ ਜਿਹਾ ਸੰਭਲ ਕੇ ਫੜਨਾ ਪੈ ਰਿਹਾ। ਦੇਖੋ ਜੀ, ਥੱਲੇ ਨੂੰ ਆਏ ਆ, ਕਿਉਂਕਿ ਇੱਕ ਗੱਲ ਹੈਗੀ ਹਾਲ ਹੋਰ ਵੀ ਜੇ ਤਾਂ ਕੈਸ਼ ਦਿੱਤਾ ਹੋਇਆ ਵਾ ਹੁੰਦਾ, ਫਿਰ ਗੱਲ ਕੁਛ ਹੋਰ ਸੀ। ਹੁਣ ਕਿਸ਼ਤਾਂ ਵੀ ਤਾਰਨੀਆਂ, ਕਿਤੇ ਫੁੱਟ ਵੀ ਗਿਆ ਪਹਿਲਾਂ, ਬਹੁਤ ਔਖਾ ਹੋ ਜਾਣਾ ਫਿਰ ਇਹ ਸੰਭਾਲਣਾ ਹੀ, ਫਿਰ ਮੁਸ਼ਕਲ ਹੋ ਜਾਣੀ ਆ ਗੱਲ ਇਹ। ਕਿਉਂਕਿ ਜੇ ਹਾਲ ਥੋੜ੍ਹੇ ਜਿਹੇ ਕੁ ਵੀ ਥੋੜ੍ਹਾ ਜਿਹਾ ਬੋਝਲ ਜਿਹਾ ਇਹ ਥੋੜ੍ਹਾ ਜਿਹਾ ਕੁ। ਉੱਦਾਂ ਜਿੱਕਣਾ ਦੂਸਰੇ ਨੂੰ ਮੈਂ ਯੂਜ਼ ਕਰਦਾ ਸੀ ਜਾਂ ਕੈਮਰੇ ਨੂੰ ਯੂਜ਼ ਕਰਦਾ ਸੀ, ਕੈਮਰੇ ਦੇ ਵਿੱਚ ਤਾਂ ਇੰਨੀਆਂ ਆਵਾਜ਼ਾਂ, ਮਤਲਬ ਕਿ ਇੰਨਾ ਵਜਨ ਨਹੀਂ ਸੀਗਾ ਉਹਦਾ, ਆਵਾਜ਼ਾਂ ਵੂਜ਼ਾਂ ਦਾ ਕੰਟਰੋਲ। ਬਾਕੀ ਇਹ ਫਸਟ ਬਲੌਗ ਬਣਾਉਣਾ ਆਪਾਂ ਨੇ ਇਹਦੇ ਉੱਪਰ, ਇਹ ਮੋਬਾਈਲ ਦੇ ਉੱਪਰ, ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ ਇਹ ਸਾਰਾ ਕੁਛ ਵੀ ਕਿਵੇਂ ਦੀ ਤੁਹਾਨੂੰ ਕੁਆਲਿਟੀ ਲੱਗੀ, ਕਿਆ ਕੁਛ ਅਲੱਗ ਫੀਲ ਹੋਇਆ, ਕੁਛ ਵੋਲੀਅਮ ਦੀ ਕੁਆਲਿਟੀ ਦਾ ਕੁਛ, ਹੈ ਨਾ। ਪੈਸੇ ਤਾਂ ਖਾਸੇ ਲੱਗਦੇ ਆ ਜੀ, 1.25 ਲੱਖ ਰੁਪਈਏ ਦੇ ਕਰੀਬ ਹੋ ਜਾਣਾ ਇਹਦਾ ਟੋਟਲ ਬਜਟ, ਵਿਦ ਇਹਦਾ ਕਵਰ ਕੁਵਰ ਪਵਾ ਕੇ, ਕਾਰਡ ਕੂਡ ਪਵਾ ਕੇ ਉੱਪਰ, ਤੇ ਵਿੱਚ ਇਹਦਾ ਮਤਲਬ ਉਹ ਕਹਿੰਦੇ ਹੁੰਦੇ ਆਪਣੀ ਇੰਟਰਸਟ ਵਗੈਰਾ ਲਗਾ ਕੇ ਸਵਾ ਸਵਾ ਲੱਖ ਦੇ ਕਰੀਬ ਪੈਣਾ ਹੈ ਜੀ ਸਾਰੇ ਦਾ ਸਾਰਾ। ਤੇ ਇਹੀ ਚੀਜ਼ ਦੀ ਤਕਲੀਫ ਹੋਈ ਵੀ ਆ ਮੇਰੇ ਟੱਬਰ ਨੂੰ, ਬਹੁਤ ਜ਼ਿਆਦਾ ਹੋਈ ਵੀ ਆ। ਉਹ ਬੈਠੇ ਆ ਪਿੱਛੇ, ਥੋੜ੍ਹੀ ਥੋੜ੍ਹੀ ਗੱਲਾਂ ਦੇ ਵਿੱਚ ਗਿਣਾਈ ਜਾਂਦੇ ਆ। ਤੇ ਜੈਸਮੀਨ ਨੂੰ ਕੀਤਾ ਸੀ ਵਾਅਦਾ, ਉਹਦਾ ਲੈਪਟਾਪ ਆ ਜਿਹੜਾ ਦੂਸਰਾ ਖਰਾਬ ਨਾਲ ਦਾ ਹੀ ਸੀਗਾ, ਪਰ ਥੋੜ੍ਹਾ ਜਿਹਾ ਉਹਦਾ ਮਤਲਬ ਹੈ ਵਿੰਡੋ ਵਿੱਚ ਦਿੱਕਤ ਆਈ ਹੋਈ ਆ, ਤੇ ਉਹਨੂੰ ਕਲੀਅਰ ਕਰਵਾ ਲੈਣਾ ਮੈਂ। ਹਾਂ ਮੇਰੇ ਪੁੱਤ, ਆ ਗਿਆ ਮੈਂ ਉੱਥੇ, ਚਲੋ ਮੰਮਾ ਕੋਲ ਚਲੋ, ਗੱਲਾਂ ਮਾਰਦੇ ਉੱਥੇ ਚੱਲ ਕੇ ਆਪਾਂ। ਤੇ ਉਹ ਹਾਲ ਸੰਦੀਪ ਨੇ ਸਾਜਰੇ ਉੱਠਦੀ ਸਾਰ ਚਾਹ ਦਾ ਗਲਾਸ ਮੈਨੂੰ ਫੜਾਇਆ ਤੇ ਨਾਲ ਲੱਗਦੀ ਕਹਿੰਦੀ ਵੀ ਅੱਜ ਗੱਦੇ ਲੈਣ ਜਾਣਾ ਹੈ, ਜਾਂ ਕਹਿੰਦੀ ਸਾਨੂੰ ਅਲਮਾਰੀ ਦਵਾ ਕੇ ਲੈ ਕੇ ਆਉਂਗੇ। ਹੁਣ ਮੈਂ ਕਿਆ ਕਰਾਂ, ਜਿੱਕਣਾ ਮੈਨੂੰ ਜੈਸਮੀਨ ਹੈ ਨਾ, ਉੱਦਾਂ ਹੀ ਮੈਨੂੰ ਸੰਦੀਪ ਹੈ। ਵੀ ਮੈਂ ਜਦ ਜੈਸਮੀਨ ਦਾ ਕਿਹਾ ਨਹੀਂ ਮੋੜਿਆ ਤਾਂ ਮੈਂ ਸ਼ਾਇਦ ਇਹਦਾ ਵੀ ਨਾ ਮੋੜਾਂ, ਹਨਾ, ਸ਼ਾਇਦ, ਪਰ ਇਹ ਗੱਲ ਆ ਵੀ ਹੋ ਸਕਦਾ ਵੀ ਕਿਉਂਕਿ 1 ਜਨਵਰੀ ਨੂੰ ਤਾਂ ਮੈਂ ਨਿਕਲ ਜਾਣਾ ਹੈ ਹਜ਼ੂਰ ਸਾਹਿਬ ਨੂੰ। ਉੱਥੇ ਪਹਿਲਾਂ ਪਹਿਲਾਂ 2-3 ਦਿਨ ਹੈਗੇ ਆ, ਸੋਚਦਾ ਵੀ ਇਹਨਾਂ ਨੂੰ ਗੱਦੇ ਜੇ ਦਵਾ ਲਿਆਵਾਂ ਜਾਂ ਅਲਮਾਰੀ ਦਾ ਹੋ ਸਕਦਾ ਇਹਨਾਂ ਦਾ ਕੋਈ ਪ੍ਰੋਸੈਸ। ਉਹ ਮੇਰੀ ਹੈ ਜਿਹੜੀ ਲਿਮਟ ਆਪਣੀ, ਮੇਰੇ ਕੋਲ ਨਾ SBI ਦਾ ਕ੍ਰੈਡਿਟ ਕਾਰਡ ਹੈਗਾ, ਉਹ ਕ੍ਰੈਡਿਟ ਕਾਰਡ ਹੈਗਾ ਜਿਹੜਾ, ਉਹਦੇ ਵਿੱਚ ਦੇ ਵੀ 40,000 ਆਪਾਂ ਨੇ ਉਡਾ ਦੇਣਾ ਹੁਣ, ਤੇ ਇਹਨਾਂ ਨੂੰ ਉਹ ਸਮਾਨ ਦਵਾ ਦੇਣਾ, ਇਹ ਖੁਸ਼ ਹੋ ਜਾਣਗੇ, ਮੈਂ ਉਤਾਰ ਦੂੰਗਾ ਹੌਲੀ ਹੌਲੀ, ਉਤਰ ਜਾਣੇ ਆ। ਕਿਉਂਕਿ ਹੁਣ ਗੰਨੇ ਦੀਆਂ ਪਰਚੀਆਂ ਆ ਗਈਆਂ, ਗੰਨੇ ਦੀ ਪੇਮੈਂਟ ਪੂਮੈਂਟ ਆ ਜਾਣੀ ਆ ਨਾਲ ਦੀ ਨਾਲ। ਫਿਰ ਦੇਖਦੇ ਹਾਂ ਅੱਗੇ ਜਿਵੇਂ ਵੀ ਹੈ ਮਾਲਕ। ਦੇਖੋ, ਮੈਂ ਇੱਕ ਗੱਲ ਮੰਨਦਾ ਵੀ ਜ਼ਿਮੀਂਦਾਰ ਭਰਾ ਤੇ ਜ਼ਿਮੀਂਦਾਰ, ਚਲੋ ਜੱਟਾਂ ਦੇ ਵਿੱਚ ਆ ਜਾਂਦੇ ਆਪਾਂ, ਹਨਾ। ਜੱਟ ਥੋੜ੍ਹਾ ਜਿਹਾ ਕਰਜ਼ੇ ਥੱਲੇ ਰਹੇ ਨਾ, ਠੀਕ ਰਹਿੰਦਾ ਏ, ਹਨਾ, ਉਹਦਾ ਦਿਮਾਗ ਸੈੱਟ ਰਹਿੰਦਾ। ਜਦੋਂ ਮਾੜੇ ਜਿਹੇ ਕੁ ਪੈਸੇ ਚਾਰ ਕੋਲ ਆ ਜਾਂਦੇ ਨਾ, ਫਿਰ ਉਹ ਉਡਾਉਣ ਪਰ ਤਿਆਰ ਹੋ ਜਾਂਦਾ। ਪਰ ਮੈਂ ਹੁਣ ਥੋੜ੍ਹਾ ਜਿਹਾ ਕਰਜ਼ੇ ਥੱਲੇ ਰਹਿਣ, ਮੇਰਾ ਦਿਮਾਗ ਥੋੜ੍ਹਾ ਸੈੱਟ ਚੱਲੂਗਾ ਮੇਰਾ। ਤੇ ਹੁਣ ਆਪਾਂ ਤੁਹਾਨੂੰ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਕੀ ਕਰਦੇ ਨੇ ਬੈਠੇ।
ਹਾਂ, ਅੱਛਾ, ਇਹਦੇ ਕੋਲ ਥੋੜਾ ਅੱਧਾ ਚੱਲਣਾ, ਅੱਧਾ ਉਹ ਹੋ ਰਿਹਾ ਨਾ, ਥੋੜਾ ਧੁੱਪ ਕਰਾ।
ਕੰਮ ਕਰਨਾ ਹੁੰਦਾ ਸੀ ਸਵੇਰੇ।
ਅੱਛਾ, ਸਵੇਰੇ ਸਵੇਰੇ ਕੰਮ ਕਰਨਾ ਹੁੰਦਾ ਤੁਸੀਂ, ਹਨਾ? ਇਹ ਇੱਧਰ, ਇਹਨੂੰ ਵੀ ਇੱਧਰ ਹੀ ਲੈ ਜਾਵਾਂ, ਹਨਾ, ਪੈਂਟ ਨੂੰ ਵੀ। ਇਹ ਇੱਥੇ ਜੇ ਧੁੱਪ
ਇਹਦੇ ਨਾਲ ਤਾਂ ਜੇ ਤੁਸੀਂ ਉੱਪਰ ਤਾਰ ਬੰਨ੍ਹ ਦੋ, ਅਸੀਂ ਉੱਪਰ ਨਾ ਪਾ ਕੇ ਆਇਆ ਕਰੀਏ ਕੱਪੜੇ।
ਅੱਛਾ, ਚੱਲ ਮੈਂ ਬੰਨ੍ਹ ਦੇਣੀ ਆ, ਥੋਤੇ ਪੈਣੇ ਨਹੀਂ ਉੱਪਰ।
ਜੇ ਪਾ ਤੇ, ਜੇ ਪਾ ਤੇ।
ਤੁਸੀਂ ਬੰਨੋ ਤਾਂ ਸਹੀ।
ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੋ ਜੀ, ਦੋਨੇ ਭੈਣਾਂ ਨੇ ਆਪਣੀਆਂ ਇਹਨਾਂ ਨੇ ਮੱਖਣੀਆਂ ਮੁਖਣੀ ਪਾ ਕੇ ਐਨ ਤੇ ਕਿੰਨੀ ਸੋਹਣੀ ਰੋਟੀ ਸਜਾ ਕੇ ਮੈਨੂੰ ਸੁਖਬੀਰ ਨੇ ਰਾਤ ਵਾਲੀਆਂ ਰੋਟੀਆਂ ਨੂੰ ਕੜ੍ਹੀ ਦੇ ਵਿੱਚ ਪਾ ਕੇ, ਉੱਪਰ ਥੋੜਾ ਜਿਹਾ ਪਾਣੀ ਜਿਹਾ ਪਾ ਕੇ, ਰਲਾ ਕੇ ਦਾਵੜਾ ਜਿਹਾ ਬਣਾ ਕੇ ਦੇ ਦਿੱਤਾ।
ਨਹੀਂ, ਮੱਖਣੀ ਤਾਂ ਪਾਈ ਹੋਈ ਤੀ ਵੀਰ ਜੀ।
ਮੈਂ ਮੰਗਾਈ ਤੀ। ਸਤਿ ਸ੍ਰੀ ਅਕਾਲ ਬੁਲਾਓ ਹੁਣ।
ਬੁਲਾ ਸੁਖਬੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਅੱਜ ਹੈਗਾ ਜੀ ਫਤਿਹਗੜ੍ਹ ਦਾ ਪਹਿਲਾ ਦੀਵਾਨ, ਹੈ ਨਾ?
ਪਹਿਲਾ ਨਹੀਂ ਜੀ।
ਦੂਜਾ। ਦੂਜਾ, ਸੌਰੀ, ਦੂਜਾ ਹੈ।
ਹਾਂ, ਅੱਜ ਆਪਣਾ ਲੰਗਰ ਲਾਇਆ ਵਾ ਉੱਥੇ।
ਹਾਂ, ਮੈਂ ਪਤਾ ਨਹੀਂ ਕਿਉਂ ਥੋੜਾ ਜਿਹਾ ਡੇਟਾਂ ਦੇ ਵਿੱਚ ਕਨਫਿਊਜ਼ ਜਿਹੀ ਹੋਈ ਜਾਂਦੀ ਹੈ।
ਹਾਂ।
ਬਈ ਚਲੋ, ਪਰਮਾਤਮਾ ਉਹ ਵੀ ਦਿਨ ਸੀਗੇ, ਹੈ ਨਾ?
ਹਾਂ।
ਜਦੋਂ ਛੋਟੇ ਛੋਟੇ ਬੱਚਿਆਂ ਨੇ ਇੰਨੀਆਂ ਠੰਡੀਆਂ ਹਵਾਵਾਂ, ਇੰਨੇ ਆਪਣੇ ਸਰੀਰਾਂ ਦੇ ਉੱਤੇ ਕਸ਼ਟ ਝੱਲੇ। ਚਲੋ, ਉਹਨਾਂ ਦੇ ਦੇਣ ਤਾਂ ਅਸੀਂ ਨਹੀਂ ਦੇ ਸਕਦੇ, ਹਾਂ। ਉਹਨਾਂ ਨੂੰ ਯਾਦ ਜ਼ਰੂਰ ਕਰ ਸਕਦੇ ਹਾਂ। ਮਤਲਬ ਤਾਂ ਹਮੇਸ਼ਾ ਸਾਡੇ ਦਿਲ ਵਿੱਚ ਹੀ ਰਹਿੰਦੇ ਨੇ। ਬਈ ਚਲੋ, ਧੰਨ ਆ ਉਹਨਾਂ ਦੀਆਂ ਕੁਰਬਾਨੀਆਂ, ਹੋਰ ਤਾਂ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਹੈਗੀ।
ਕਿਆ ਤਾਂ ਨਹੀਂ ਕਹਿਣਾ ਚਾਹੁੰਦੀ? ਕਹਿਣਾ ਤਾਂ ਪੈਣਾ ਹੀ ਹੈ।
ਨਹੀਂ।
ਹਾਂ, ਹੋਰ ਬੋਲੋ।
ਵਾਸਤੇ ਕੁਛ
ਲੈਕਚਰ ਦਿਓ ਤੁਸੀਂ, ਤੂੰ ਐ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਲੋਕਾਂ ਮੂਹਰੇ ਆਪਾਂ ਆਪਣੇ ਵਿਚਾਰ ਰੱਖ ਰਹੇ ਹਾਂ, ਰੱਖੋ ਨਾ, ਸਵਾਰ ਕੇ ਰੱਖੋ ਨਾ ਵਿਚਾਰ।
ਅਸੀਂ ਨਹੀਂ ਬਣ ਸਕਦੇ ਉਹਨਾਂ
ਉਹਨਾਂ ਵਰਗੇ ਨਹੀਂ। ਹਾਂ, ਮੇਰੇ ਪੁੱਤ ਸਤਿ ਸ੍ਰੀ ਅਕਾਲ ਲੱਗਾ ਬੁਲਾਉਣ, ਬੁਲਾਓ।
ਕਹਿੰਦੀ ਮੇਰਾ ਫੋਨ ਆ ਆਹ।
ਹਾਂ, ਮੈਂ ਆਪਣੇ ਪੁੱਤ ਵਾਸਤੇ ਫੋਨ ਲੈ ਕੇ ਆਇਆ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ। ਐਕਣਾ ਨਹੀਂ ਬੁਲਾਈ ਦੀ ਹੁੰਦੀ। ਕਹ ਸਤਿ ਸ੍ਰੀ ਅਕਾਲ ਜੀ, ਥੱਲੇ ਆਪਣੇ, ਹਾਂ, ਸਤਿ ਸ੍ਰੀ ਅਕਾਲ ਬੁਲਾਈ ਸੋਹਣੀ। ਇੱਧਰ ਦੇਖੋ, ਇੱਥੇ ਹੱਥ ਰੱਖੀ ਦੇ ਹੁੰਦੇ, ਦੋਨੇ ਹੱਥ ਜੋੜ ਕੇ ਨਾ, ਇੱਥੇ ਉਰੇ ਦੋਨੇ ਹੱਥ ਜੋੜ ਕੇ ਐਂ ਕਰ, ਉੱਪਰ ਨੂੰ ਮੂੰਹ ਚੱਕ ਕੇ, ਥੱਲੇ ਹੱਥ ਇੱਥੇ ਦੇ, ਮੂੰਹ ਚੱਕ ਉੱਪਰ, ਮੂੰਹ ਕਰਦਾ ਥੋੜਾ ਆਏ। ਹਾਂ, ਇਹਦਾ ਹੱਥ, ਅੱਖਾਂ ਖੋਲ ਕੇ ਇੱਧਰ ਨੂੰ ਬੁਲਾਓ, ਸਤਿ ਸ੍ਰੀ ਅਕਾਲ ਜੀ। ਇੱਧਰ ਮੇਰੇ ਵੱਲ ਦੇਖ ਕੇ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਅੱਛਾ, ਮੇਰੇ ਪੁੱਤ ਕਾਹਦੇ ਘਰ ਰੋਟੀ ਲੱਗਿਆ? ਹਾਂ, ਤੈਨੂੰ ਦਿੰਦਾ ਮੈਂ, ਤੈਨੂੰ ਦਿੰਦਾ, ਮੇਰੀ ਮੈਂ ਦਿੰਦਾ ਮੇਰਾ ਪੁੱਤ। ਮੇਰੇ ਪੁੱਤ, ਗੱਲ ਤਾਂ ਸੁਣ। ਅੱਛਾ, ਐਂ ਦੱਸ, ਅੱਛਾ, ਆਹ ਦੱਸ ਕੌਣ ਹੈ ਇਹ? ਇਹ ਕਿਹਦੀ ਮੰਮੀ ਹੈ ਇਹ? ਅੱਛਾ, ਆਹ ਕੌਣ ਹੈ? ਇਹ ਕਿਹਦੀ ਮੰਮਾ ਹੈ? ਕਿਆ ਛੀਪ ਹੈ?
ਤੇਰਾ ਨਾ ਮੈਂ ਥੱਪੜ ਮਾਰਨਾ।
ਆਹ ਕੌਣ ਹੈ? ਨਹੀਂ, ਪਹਿਲਾਂ ਮੈਨੂੰ ਦੱਸ ਕੌਣ ਆ ਉਹ? ਇਹ ਕੌਣ ਹੈ? ਇਹ ਕੌਣ ਹੈ?
ਇਹ ਮੈਨੂੰ ਦੱਸਦੀ ਆ ਕਰਨ ਦੀ ਮੰਮਾ, ਇਹ ਆਪ ਨੂੰ ਸੰਦੀਪ ਨੂੰ ਦੱਸਦੀ ਮੇਰੀ ਮੰਮਾ।
ਇਹ ਸੁੱਖੋ ਆ ਇਹ? ਇਹ ਇਹ ਕਸੀਪ ਆ, ਹਨਾ? ਤੇ ਸੁੱਖੋ ਕਿਹਦੀ ਹੈ?
ਮੇਰੀ।
ਅੱਛਾ, ਸੰਦੀਪ ਕਿਹਦੀ ਹੈ?
ਮੇਰੀ।
ਸਾਰੇ ਤੇਰੇ ਹੀ ਆ?
ਕਰਨ ਕਿਹਦੀ ਆ?
ਕਰਨ ਕਿਹਦਾ ਕਰਨ?
ਅੱਛਾ।
ਛੜਾ।
ਛੜਾ।
ਸਾਰਿਆਂ ਦਾ। ਜੱਚੀ।
ਮੇਰੇ।
ਜੱਚੀ ਵੀ।
ਜੱਚੀ ਕਿਹਦੀ ਦੱਸ ਪਹਿਲਾਂ ਹੁਣ ਮੈਨੂੰ, ਪਹਿਲਾਂ ਜੱਸੀ ਦੱਸ। ਜੱਸੀ ਕਿਹਦੀ ਆ?
ਮਾਮੀ।
ਅੱਛਾ, ਜਿਹੜੇ ਜੀਜੂ ਆ ਉਹ ਕਿਹਦਾ?
ਦਾਦੂ ਮੇਰਾ।
ਤੇਰਾ?
ਆ ਗਿਆ ਜੀਜੂ, ਆ ਗਿਆ।
ਉਹਦੇ ਆ ਗਿਆ। ਕਿੱਥੇ ਭਲਾ ਆ ਗਿਆ ਜੀਜੂ? ਕਿੱਥੇ ਆ ਗਿਆ ਦੇਖ।
ਆਇਆ ਨਹੀਂ।
ਹਾਕ ਮਾਰ ਦੇ ਜੀਜੂ ਨੂੰ, ਹਾਕ ਮਾਰ ਦੇ, ਦੇਖੀ ਅੰਦਰ ਤੇ ਆਇਆ ਉਹਨੇ ਜਦੇ।
ਕੱਲ ਕਹਿੰਦੀ।
ਜ਼ੋਰ ਕੇ।
ਆਇਆ ਨਹੀਂ ਹੋ।
ਆ ਗਿਆ, ਦੇਖ, ਹਾਕ ਮਾਰ ਕੇ ਦੇਖ।
ਕੱਲ ਕਹਿੰਦੀ ਮੈਂ ਦੇਖਦੀ, ਕਹਿੰਦੀ ਮੇਰਾ ਜੀਜੂ ਆਇਆ।
ਮੇਰੇ ਕੋਲ ਪਤਾ ਨਹੀਂ ਕਿਆ ਹੋ ਗਿਆ।
ਆਪਾਂ ਵੀ ਚੱਲਾਂਗੇ ਫਤਿਹਗੜ੍ਹ ਸਾਹਿਬ ਨੂੰ, ਹੈ ਨਾ?
ਫਤਿਹਗੜ੍ਹ ਸਾਹਿਬ ਨੂੰ ਮੈਂ ਚਾਹ ਉਧਰ ਨੂੰ ਚਲੇ ਜਾਣਾ, ਤੁਸੀਂ ਪਿੱਛੇ ਤੇ ਗੇੜਾ ਮਾਰ ਆਇਓ।
ਜਾਵਾਂਗੇ ਅਸੀਂ ਵੀ।
ਹਾਂ।
ਅਸੀਂ ਜਾਸਮੀਨ ਉਹਨਾਂ ਨਾਲ ਚੱਲ ਜਾਂਗੇ।
ਮੈਂ ਜਾਣਾ ਕੱਲ ਨੂੰ।
ਇੱਕ ਤਾੜੀ ਆ ਉੱਤੇ।
ਆਹੋ।
ਮੇਰੇ ਕੋਲ ਨੂੰ ਕਿਆ ਹੋ ਗਿਆ?
ਤਾੜੀ ਆ, ਇੱਕ ਤਾੜੀ ਆ।
ਅੱਛਾ, ਡੈਡੀ ਉੱਥੇ? ਕਿੱਥੇ ਡੈਡੀ?
ਉੱਥੇ ਕਰਨਾ।
ਹਾਂ।
ਡੈਡੀ ਪੁੱਤ ਗਿਆ ਹੋਇਆ ਗੁਰਦੁਆਰਾ ਸਾਹਿਬ।
ਮਾਤਾ ਗੁਜਰੀ ਜੀ ਦਾ ਦੀਵਾਨ ਪਰਸੋਂ ਨੂੰ ਆ।
28 ਨੂੰ।
27, 25, 26, 27, 28 ਦਾ।
28 ਦਾ, ਹਾਂ।
ਉਦਣੇ ਸਮਾਪਤੀ ਹੋ ਜਾਂਦੀ ਆ।
ਕਿਸੇ ਕਵੀ ਨੇ ਕਿੰਨਾ ਸੋਹਣਾ ਲਿਖਿਆ ਹੈ।
ਕਿਆ?
ਤੇਰਾ ਨਾਮ ਗੁਜਰੀ, ਤੇਰੀ ਅੱਲ ਗੁਜਰੀ, ਤੂੰ ਹੀ ਜਾਣਦੀ ਹੈ ਤੇਰੇ ਉੱਤੇ ਕੀ ਗੁਜ਼ਰੀ।
ਹਾਂ।
ਹੈਨਾ? ਪਹਿਲਾਂ ਪਤੀ ਵਾਰਿਆ, ਫਿਰ ਪੋਤਰੇ ਵਾਰੇ।
ਹਾਂ।
ਸਾਰਾ ਸਰਬੰਸ ਵਾਰਤਾ।
ਹਾਂ, ਪਰ ਸਾਨੂੰ ਨਹੀਂ ਪਤਾ ਤੂੰ ਕਿਵੇਂ ਝੱਲ ਗੁਜਰੀ, ਵੀ ਕਿਵੇਂ ਝੱਲਿਆ ਤੂੰ, ਹੈਂ।
ਉਹਨਾਂ ਨੂੰ ਇਹ ਪਤਾ, ਨਾਲੇ ਸਾਰਾ ਕੁਝ ਹੁੰਦੇ, ਪਤਾ ਹੁੰਦੇ ਹਵਾਉਂਦੇ ਵੀ ਉਹ ਕਿੰਨੇ ਆਪਣੇ ਆਪ ਤੇ
ਭਾਣਾ ਮੰਨਿਆ ਉਹਨਾਂ ਨੇ ਮਿੱਠਾ ਕਰਕੇ, ਕਹਿਣ ਦਾ ਭਾਵ ਹੁਣ ਸਭ ਕੁ ਪਤਾ ਦਾ, ਭਾਣਾ ਮੰਨ ਲਿਆ ਉਹਨਾਂ ਨੇ।
ਹਾਂ, ਪਤਾ ਤਾਂ ਉਹਨਾਂ ਨੂੰ। ਸਾਡੇ ਮਾੜਾ ਜਿਹਾ ਕੰਡਾ ਲੱਗ ਜਵੇ, ਆਪਾਂ 4 ਦਿਨ ਹਾਈ ਹਾਈ ਕਰੀ ਜਾਂਦੇ ਹਾਂ।
ਹਾਈ ਹਾਈ। ਹਾਈ ਹਾਈ, ਸਹੀ ਗੱਲ ਆ।
ਹਾਈ ਹਾਈ ਕਰੀ ਜਾਂਦੇ ਆ, ਪਰ ਧੰਨ ਆ ਉਹ ਮਾਤਾ।
ਵਾਕਈ ਤੇਰੀ ਗੱਲ ਸੁਣਾਉਂਦੇ ਆ ਵੀ ਉਹ ਧੰਨ ਹੈ, ਉਹਨਾਂ ਵਰਗਾ ਕੋਈ ਨਹੀਂ ਬਣ ਸਕਦਾ।
ਨਹੀਂ ਬਣ ਸਕਦਾ।
ਹਾਂ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰੀ ਜਾ ਸਕਦੀ ਹੈ।
ਜ਼ਰੂਰ ਕਰਦੇ ਆ, ਪਰ
ਚੱਲ ਚੁੱਲ ਹੋਣਾ ਮੁਸ਼ਕਲ ਹੈ।
ਹਾਂ, ਨਹੀਂ ਚੱਲਦੇ ਹੈਗੇ।
ਸ਼ੁਭਰੀਤ।
ਔਖਾ ਹੈ ਉਹਨਾਂ ਵਰਗੇ।
ਚੱਲ ਪੁੱਤ, ਮੈਨੂੰ ਆਹ ਕਰ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਛੋਟੂ ਕਾਕੇ, ਪਤਾ ਕਿਆ ਹੈ? ਚਾਰ ਸਾਹਿਬਜ਼ਾਦੇ ਤੇ ਪੁੱਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ।
ਇਹਨੂੰ ਆਪਾਂ ਕਹਿ ਸਕਦੇ ਹਾਂ ਬਾਬਾ ਜੀ।
ਹਾਂ।
ਬਾਬਾ ਜੀ ਦੇ
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਸਾਰਿਆਂ ਨਾਲੋਂ ਛੋਟੇ ਸੀ।
ਹਾਂ ਪੁੱਤ, ਉਹਨਾਂ ਦਾ ਨਾਂ ਛੋਟੇ ਛੋਟੇ ਸਾਹਿਬਜ਼ਾਦੇ ਤੇ ਜਿਹੜੇ ਉਹਨਾਂ ਦੀ ਸਭਾ ਚੱਲ ਰਹੀ ਹੈ ਬੜੀ ਹੁਣ ਫਤਿਹਗੜ੍ਹ ਸਾਹਿਬ, ਉੱਥੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਸਭਾ ਉਹ ਉੱਥੇ, ਹਾਂ।
ਉੱਪਰ। ਉੱਪਰ ਲੱਗੇ ਹੋ।
ਉੱਪਰ ਲੱਗੇ ਹੋਏ ਆ, ਉੱਪਰ ਚਲੇ ਗਏ ਉਹ। ਅੱਛਾ।
ਲੱਗੇ ਹੋਏ ਹੋ।
ਉਹ ਫੋਟੋ ਲੱਗੀ ਹੋਈ ਹੈ ਉਹਨਾਂ ਦੀ, ਹਾਂ।
ਸਮਝ ਗਈ।
ਹਾਂ, ਉੱਪਰ ਹੀ ਕਹਦੇ, ਸਾਨੂੰ ਪਤਾ ਬਾਬਿਆਂ ਦੇ।
ਹਾਂ, ਉੱਪਰ ਕਰਕੇ।
ਹਨਾ? ਹਾਏ।
ਖੂਨ ਨਿਕਲਦਾ ਕਹਿੰਦੀ।
ਖੂਨ ਨਿਕਲਦਾ ਤਾਂ।
ਇੱਥੇ।
ਹਾਏ, ਹਾਂ, ਲਾ ਪਤਾ ਇਹਨੂੰ ਨਾ।
ਦੇ ਹਨਾ?
ਖਾਸਾ ਪਤਾ ਇਹਨੂੰ।
ਹਾਂ।
ਬਾਬਾ ਇੱਥੇ।
ਇੱਥੇ ਵੀ ਬਾਬਾ ਜੀ ਦੇ ਹਨਾ, ਹਨਾ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਚਮਕੌਰ ਸਾਹਿਬ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ।
ਦੀਆਂ ਤਾਰੀਆਂ ਤੀਆਂ ਨਾ।
ਨਹੀਂ, ਉੱਥੇ ਜਾ, ਉੱਥੇ, ਉੱਥੇ ਲੱਗਿਆ ਪਿਆ।
ਉਹ ਵੀ ਫੋਟੋ ਉੱਪਰ ਲੱਗੀਆਂ ਹੋਈਆਂ ਬਾਈ, ਇਹਦੇ ਉੱਪਰ ਹੀ ਦੇਖੀਆਂ ਹੋਈਆਂ।
ਇੱਥੇ ਖੂਨ ਨਿਕਲ ਗਿਆ।
ਇੱਥੇ ਖੂਨ ਨਿਕਲਦਾ ਉਹਨਾਂ ਦੇ, ਹੈਂ? ਹਾਂ।
ਦੇਖੋ, ਪ੍ਰਮਾਤਮਾ ਆਪੇ ਮਨ ਵਿੱਚ ਵੱਸਦਾ ਹੈ ਨਾ।
ਐ ਮੇਰਾ ਸੋਹਣਾ ਕਾਕਾ ਏ।
ਖੂਨ ਨਿਕਲ ਗਿਆ।
ਐ ਖੂਨ ਨਿਕਲ ਗਿਆ ਤਾਂ ਨਾ। ਹਾਂ, ਕਿਸੇ ਨੇ ਦੁੱਖੂ ਕਰਤਾ ਤਾਂ ਉਹਨਾਂ ਦੇ, ਹਨਾ? ਗੰਦੇ ਲੋਕ ਤੇ ਜਿਹੜੇ ਦੁੱਖੂ ਕਰਨੇ ਵਾਲੇ ਤੇ, ਹਨਾ?
ਉਹ ਤਾਂ ਉੱਪਰ ਲੱਗਿਆ ਹੋਇਆ।
ਹਾਂ। ਡੈਡੀ ਕਿੱਥੇ ਨੂੰ ਗਿਆ ਵਾ ਹੁਣ?
ਕਹਿ, ਐਂ ਕਹਿ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ।
ਨਹੀਂ।
ਐ ਨਹੀਂ ਕਹਿਣਾ, ਮੈਂ ਕਹਿਣਾ ਨਹੀਂ। ਪਹਿਲਾਂ ਦੱਸ ਡੈਡੀ ਕਿੱਥੇ ਗਿਆ, ਮੈਨੂੰ ਦੱਸ ਪਹਿਲਾਂ।
ਅੱਛਾ, ਕਰਨਵੀਰ।
ਫਿਰ ਮੇਰੇ ਗੱਲ ਤਾਂ, ਮੇਰੀ ਗੱਲ ਸੁਣ, ਪਾਪਾ ਜੀ ਕਰਨ, ਉਹ ਕਰਨਵੀਰ ਕਿੱਥੇ ਹੈ ਸੱਚ? ਹਾਂ।
ਸ਼ਹਿਰਾਂ ਦੀ ਹੈ।
ਹਾਂ। ਇਹ ਕਿਉਂ ਨੇ ਕਾਕੇ, ਅੱਜ ਜੇ ਜੂਆਂ ਪੈ ਗਈਆਂ ਤੇਰੇ ਕਿੰਨੀਆਂ, ਇਹ ਜੂਆਂ ਜੂਆਂ ਦੀਆਂ ਭੁੱਲੇ ਗਏ ਆਪਾਂ, ਹਨਾ? ਬੋਲੇ ਸਾਡੇ ਕਿੰਨੀਆਂ ਪੈਂਦੀਆਂ ਤੀਆਂ ਜੂਆਂ, ਉਹ ਮੇਰੇ ਰੱਬਾ। ਜੂੰ ਬਾਲਾਂ ਤੇ ਫੜਨਾ, ਐਤਵਾਰ ਐਤਵਾਰ ਆਉਣਾ ਸੀਗਾ, ਖੇਲੂਗੇ।
ਬਸ ਕਰੋ ਹੁਣ, ਬਸ ਕਰੋ।
ਨਾ, ਜਾਸਮੀਨ ਦੇ ਵੀ ਤਾਂ ਪਈ ਆ।
ਛੋਟੇ ਛੋਟੇ ਦੀ ਗੱਲ। ਚੁੱਪ, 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 ਚੁੱਪ। ਇਹ ਨਹੀਂ, ਬੀਬੀ ਨੇ ਕਿਆ ਕਰਨਾ, ਐਤਵਾਰ ਆਉਣਾ, ਫੜ ਲੈਣਾ, ਚੱਲ ਥੋੜਾ ਸਿਰ ਨਲਾਵਾਂ। ਇੱਕ ਲੀਖ ਜੀ ਦਿਖ ਜਾਣੀ, ਉਹ 3 ਘੰਟੇ ਸਾਡੇ ਪਰ ਲਾਉਣੇ ਉਹਨਾਂ ਨੇ, ਰੋਈ ਹੋ ਜਾਣਾ ਥੱਲੇ ਬੈਠੇ ਨੇ, ਉਹਨੂੰ ਨਲਾ ਦੇ ਸਾਨੂੰ। ਫਿਰ ਅਸੀਂ ਐਂ ਸੋਚਣਾ ਵੀ ਸਿਰ ਲੈ ਕੇ ਇਹਦੇ ਕੋਲ ਜਾਣਾ ਹੀ ਨਹੀਂ ਹੈਗਾ, ਵੀ ਆਪੇ ਨਹਾ ਲਓ। ਐਂ ਕਹਿਣਾ, ਬੀਬੀ ਨਾ ਐ ਮੈਂ ਦੇਖ ਤਾਂ ਮੇਰੇ ਵੱਲ ਠੀਕ ਹੈ। ਹਾਂ ਲੈ ਪੁੱਤ, ਮੇਰਾ ਪੁੱਤ ਤਾਂ ਬੜਾ ਸਿਆਣਾ ਹੋ ਗਿਆ ਹੈਂ, ਇਹ ਤਾਂ ਆਪੇ ਨਹਾਉਣ ਲੱਗ ਗਿਆ, ਇਹ ਨਹੀਂ ਪਤਾ ਜੂਆਂ ਦੇ ਵੱਜਦੇ ਖੇਲਣ ਆਣਾ ਸੀ।
ਹੁੰਦੀ ਆ ਛੋਟੇ ਬੱਚਿਆਂ ਦੇ।
ਹਾਂ।
ਹੁਣ ਨਹੀਂ ਹੈਗੀ ਬੱਚਿਆਂ ਦੇ, ਹੁਣ ਨਹੀਂ ਹੈਗੀ।
ਤਕਨੀਕਾਂ ਚੇਂਜ ਹੋ ਗਈਆਂ, ਜਦ ਦੂਏ ਸਾਬਣ ਹੁੰਦੇ ਤੇ ਕੇਸ ਨਖਾਰ ਫਲਾਣਾ ਢਿਮਕਾ ਅਮਕਾ ਜਾ, ਉਹ ਪਤਾ ਨਹੀਂ ਸਾਬਣ ਹੀ ਕਿਹੇ ਕਿਹੇ ਜਿਹੇ ਹੁੰਦੇ ਤੇ।
ਨਹੀਂ, ਕੁਛ ਨਹਾਉਂਦੇ ਨਹਾਉਂਦੇ ਵੀ ਇਹੋ ਜਿਹੇ ਤੇ।
ਉਹ ਵੀ ਗੱਲ, ਹਾਂ, ਕਿਹੜਾ ਨਲਕਾ ਗੇੜੂਗਾ।
ਹਾਂ, ਕੁਛ ਨਹਾਉਂਦੇ ਵੀ ਇਹੋ ਜਿਹੇ।
ਇਹਦੇ ਕਾਹਤੇ ਪਾਤੇ ਤਾਂ ਹੁਣ ਬੂਟ?
ਪਤਾ ਨਹੀਂ, ਕਹਿੰਦੀ ਜੀ ਬੂਟ ਪਾ ਦੋ ਮੇਰੇ।
ਹੁਣ ਤੁਸੀਂ ਕਿੱਥੇ ਚੱਲੇ ਬਾਹਰ ਹੋ? ਓ ਮਹਾਰਾਜ, ਆ ਜਾਓ।
ਇਹ ਮੈਨੂੰ ਪਤਾ ਕਿੱਥੇ ਚੱਲੀ ਹੈ।
ਹਾਂ।
ਆ ਦੇਖ, ਬਾਬਾ ਜੀ ਕੋਲ ਚੱਲੀ ਆਪਣੇ ਆਪ ਚ।
ਨਾ ਨਾ, ਬਾਬਾ ਜੀ ਕੋਲ ਜੁੱਤੀ ਪਾ ਕੇ ਭੇਜਣੀ ਸੀ ਉਹ।
ਨਹੀਂ।
ਚੱਲ ਤੂੰ ਹੁਣ ਲੰਗਰ ਦਾ ਛਕ ਲਾ ਆਪਣਾ, ਠੰਡੀ ਹੋਣੀ ਤੇਰੀ।
ਪਾਈਆਂ ਹੋਈਆਂ ਤੀਆਂ ਨੰਗੇ ਪੈਰ।
ਕਿਆ ਚੀਜ਼?
ਠੰਡੀ ਹੋ ਗਈ।
ਤੁਸੀਂ ਛਕ ਲਿਆ? ਛਕ ਲਿਆ।
ਲਓ ਜੀ, ਕੜ੍ਹੀ ਹੈ ਤੇ ਮੱਕੀ ਦੀ ਰੋਟੀ ਹੈਗੀ ਹੈ ਜੀ, ਇਹ ਰਾਤ ਬਣਾਈ ਸੀਗੀ।
ਅਸੀਂ ਗਰਮ ਕਰ ਲਈ।
ਨਹੀਂ, ਰੋਟੀ ਤਾਂ ਹੁਣ ਤਾਜ਼ੀ ਹੋਣੀ ਹੈ।
ਰੋਟੀ ਤਾਜ਼ੀ ਆ।
ਹਾਂ, ਕੜ੍ਹੀ ਤਾਂ ਫਿਰ ਗਰਮ ਹੋਣੀ ਸੀ। ਹਾਏ ਮੇਰਾ ਸੋਨਾ ਕਾਕਾ, ਜੋ ਜੁੱਤੀ ਲੈ ਕੇ ਨਹੀਂ ਬੈਠਣਾ ਉੱਪਰ, ਮੰਮੀ ਰੋਟੀ ਖਾਂਦੀ ਹੈ।
ਖੋਲ ਦੇ, ਖੋਲ ਦੇ।
ਫਿਰ ਜਾ ਥੱਲੇ ਜਾ, ਕੁਰਸੀ ਤੇ ਬਹਿ ਜਾ ਆਪਣੀ ਤੇ, ਉਹ ਤੇ ਪਈ ਕੁਰਸੀ ਤੇ ਚੱਕ ਲਿਆ।
ਚਲੋ ਫਿਰ ਮੈਨੂੰ ਆਇਆ ਦੱਸ।
ਤੁਸੀਂ ਮੇਰੀ ਗੱਲ
ਅੱਛਾ ਆਇਆ ਦੱਸੋ, ਕਰਨਵੀਰ ਕਿੱਥੇ ਦੱਸੋ ਪੁੱਤ?
ਕਰਨ ਵੀ ਗਿਆ ਵਾ ਕਿਸੇ
ਨਾਲੇ ਮੁਬਾਰਕ, ਨਾਲੇ ਤੁਸੀਂ ਫੋਨ ਲੈ ਲਿਆ ਹੈ, ਮੁਬਾਰਕਾਂ ਤੁਹਾਨੂੰ।
Thank you. ਹਾਂ।
ਤੇ ਹੁਣ ਸਾਡੀ ਚੀਜ਼ ਜੇ ਤੁਹਾਨੂੰ
ਉੱਤੇ
ਹਾਂ, ਉੱਥੇ ਬੈਠ ਜਾਣਾ।
ਤੁਸੀਂ ਮੁਬਾਰਕਾਂ ਦਿਓ ਸਾਨੂੰ।
ਅੱਛਾ ਲੈ ਮੈਂ ਬੈਠ ਜਾਣਾ।
ਮੈਂ ਤੇਰੇ
ਅੱਛਾ ਤਾਂ ਇਹ ਲਓ ਵੀ ਫੋਨ ਲੱਗੀ ਹੈ, ਕਹਿੰਦੀ ਮੈਂ ਬਣਾਉਂਦੀ ਆ ਵੀਡੀਓ।
ਆ ਮੂਹਰੇ ਦਾ ਹੱਥ ਰੱਖ ਲਿਆ।
ਹੱਥ ਦਾ ਰੱਖ ਤੇ ਹੁਣ ਮੂਹਰੇ ਰੱਖ ਲਿਆ, ਹੁਣ ਮੈਂ ਕਿਆ ਕਰਾਂ ਜੀ?
ਹਾਂ ਲੈ, ਆਪਣੀਆਂ ਉਂਗਲੀਆਂ ਦਿਖਦੀਆਂ ਹੋਣੀਆਂ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹਨੂੰ ਥੱਲੇ ਫੜ, ਇਹ ਇੱਥੇ ਫੜ। ਹਾਂ ਹਾਂ, ਹੁਣ ਚੱਲ ਬਣਦੀ ਦੇਖ ਤਾਂ ਬਣਦੀ ਹੈ ਨਾ। ਸਤਿ ਸ੍ਰੀ ਅਕਾਲ ਜੀ, ਮੇਰਾ ਪੁੱਤ ਵੀਡੀਓ ਬਣਾਉਂਦਾ ਜੋਣਾ ਕਾਕਾ ਜੀ। ਮਿੱਟੀ ਮੰਮੀ ਵੀ ਦਿਖਾ ਦੇ, ਮੰਮੀ ਦਿਖਾ ਮੰਮੀ ਦੀ ਰੋਟੀ ਖਾ ਦੇ।
ਆਪਣੇ ਫੋਨ 'ਚ। ਸਤਿ ਸ੍ਰੀ ਅਕਾਲ ਜੀ।
ਚੱਲ ਮੰਮੀ ਦੀ ਰੋਟੀ ਖਾ ਦੇ। ਰੋਟੀ ਖਾਂਦੀ ਮੰਮੀ, ਦਿਖਦੀ ਰੋਟੀ ਖਾਂਦੀ ਹੈਂ?
ਉੱਤੇ ਉੱਤੇ ਉੱਤੇ
ਆ ਲੈ ਬਣਾ ਬਣਾ ਦੇ। ਇਹ ਚੱਲਦੀ, ਇਹ ਚੱਲਦੀ।
ਉਹ ਵੀ ਲਗਾਉਣੀ ਆ।
ਅੱਛਾ ਅੱਛਾ, ਉਹ ਵੀ ਦਿਖਾਉਣੀ ਆ, ਮੈਂ ਦਿਖਾਉਣਾ ਇੱਧਰ ਦਿਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਓਏ ਜੀ ਫਤਿਹ। ਉਹ ਥੱਲੇ ਫਿਰ ਰੋਟੀ ਦਿਖਾ ਦੇ ਮੰਮੀ ਦੀ। ਹੈਂ, ਇਹ ਡਾਇਰੈਕਸ਼ਨ ਦਾ ਪਤਾ। ਮੂੰਹ ਵੀ ਦਿਖਾ ਦੇ ਹੁਣ, ਸੁੱਕੋ ਮੰਮਾ ਦਾ ਮੂੰਹ ਦਿਖਾ ਦੇ ਹੁਣ।
ਪਾਣੀ ਪਿਆ ਉਹਦੇ।
ਹਾਂ,
ਖੜੀ ਤਾਂ ਦੇਖੋ ਕਿਹੜਾ ਸਟਾਈਲ ਨਾਲ।
ਉਧਰ ਉਧਰ ਚੱਲ।
ਅਰੇ ਪਾਣੀ ਪਿਆ ਉਹਦੇ।
ਸਵਾਲ ਪੁੱਛ ਇਹਨਾਂ ਨੂੰ, ਸਵਾਲ।
ਅਰੇ ਪਾਣੀ
ਪਾਣੀ ਵੀ ਪਿਆ ਕਹਿੰਦੀ ਉਹਦਾ।
ਪਾਣੀ ਵੀ ਪਿਆ ਹਨਾ।
ਦੀਦੀ ਨੂੰ ਦਿਖਾ ਦੇ, ਦੀਦੀ ਨੂੰ।
ਬਲਾ।
ਦੀਦੀ।
ਬਸ ਹੁਣ ਫੜਾ ਉਰੇ, ਹੱਥ ਲਾ ਲਿਆ ਮੂਹਰੇ ਹੋਣੀ ਨਾ, ਫੇਰ ਵੀਡੀਓ ਚੱਲਦੀ ਆਪਣੀ। ਸੁਣਿਆ ਕਿ ਬਈ ਤਾਂ ਵੀਡੀਓ ਬਣਾਈ ਬਹੁਤ ਸੋਹਣੀ ਤੇਰਾ, thank you, thank you, ਧੰਨਵਾਦ ਬਾਬਾ ਜੀ।
ਕਹਿੰਦੀ ਪਾਣੀ
ਤਾੜੀਆਂ ਮਾਰੋ ਬਈ, ਤਾੜੀਆਂ ਮਾਰੋ, ਸ਼ਾਬਾਸ਼ ਸ਼ਾਬਾਸ਼, ਤਾੜੀ ਮਾਰੋ ਬਈ, thank you ਤੁਹਾਡਾ ਜੀ। ਅੱਛਾ ਮੇਰੀ ਕੇ ਪਿੱਛੇ ਹਟ, ਪਰ ਮੈਨੂੰ ਦੱਸ, ਠੀਕ ਆ ਡਾਕਟਰ ਵਾਲੀ ਤੇਰੀ ਉਹ ਕਿੱਥੇ, ਉਹ ਕਿੱਥੇ ਡਾਕਟਰ?
ਉੱਤੇ ਤੂੰ ਬਸ।
ਆ ਸੋਫੇ ਤੇ ਪਿਆ, ਚੱਕ ਲਿਆ।
ਚੱਕ ਕੇ ਲਿਆਓ ਡਾਕਟਰ, ਛੇਤੀ ਕਰੋ, ਜਾਓ ਡਾਕਟਰ ਵਾਲਾ ਲੈ ਕੇ ਆਓ। ਮੰਮੀ ਨੂੰ ਬੁਖਾਰ ਚੜ ਗਿਆ ਉਧਰ, ਸੁਖਵੀਰ ਨੂੰ, ਸੁੱਖੋ ਨੂੰ ਬੁਖਾਰ ਚੜ ਗਿਆ, ਜਾ ਢਿੱਡ ਦੁਖਦਾ ਮੰਮਾ ਦਾ, ਜਾ ਜਾ ਛੇਤੀ ਕਰ।
ਮੇਰਾ ਸਿਰ ਦੁਖਦਾ। ਜਾਂ ਸਿਰ ਦੁਖਦਾ ਮੇਰਾ, ਜਾਂ ਟੀਕਾ ਲਾ।
ਤੇਰੇ ਕੇ ਹੱਥ
ਮੇਰੇ ਲਾ ਟੀਕਾ, ਜਾ ਜਾ ਲੈ ਕੇ ਆ ਜਾ, ਦੌੜ ਕੇ ਜਾ ਫਿਰ। ਲਓ ਜੀ ਹੁਣ ਲੱਗੀ ਤਿਆਰ ਅੱਜ।
ਓਹੋ, ਫੋਨ ਤਾਂ ਤੁਸੀਂ ਲੈ ਲਿਆ 1 ਲੱਖ ਦਾ,
ਹਾਂ ਹਾਂ, ਇਸ ਆਧਾਰ ਚੜਿਆ ਮੈਂ ਮੇਰੇ ਸਿਰ ਪਰ। ਅੱਛਾ
7-8 ਹਜ਼ਾਰ ਰੁਪਇਆ ਹੋਰ ਦਾ ਚੜਾ ਲਓ।
ਹਾਂ ਬੋਲ। ਚੜ ਗਿਆ 10 7 8 ਹਜ਼ਾਰ ਤੇ ਕੋਈ ਗੱਲ ਨਹੀਂ, ਮੇਰੇ ਕੋਲ 40,000 ਦੀ ਲਿਮਟ ਵਾਲਾ ਉਹ ਪਿਆ ਇੱਕ ਕ੍ਰੈਡਿਟ ਕਾਰਡ। ਬੋਲ।
ਗੱਦੇ ਲਿਆਈਏ।
ਗੱਡੀ ਦਾ ਹੈ ਨਹੀਂ ਘਰਾਂ,
ਜਾਣਾ ਤਾਂ ਦੂਈ ਗੱਡੀ ਚ ਆ, ਗੱਦੇ ਤਾਂ ਨੀਚੇ ਜਾ ਕੇ
ਦੂਈ ਗੱਡੀ ਦਾ ਪੈਂਚਰ ਹੋਈ ਵੀ ਹੈ। ਹਾਏ ਰੱਬਾ, ਹਾਂ
ਹਵਾ ਭਰ ਲਓ। ਪੈਂਚਰ ਨਾ ਨਾ ਉਹਦੇ ਨਾਲ, ਪੰਪ ਨਾਲ, ਪੰਪ ਨਾਲ।
ਪੈਂਚਰ ਨਾ ਕਹਿੰਦੀ।
ਹਾਏ ਰੱਬਾ, ਆ ਦੰਦੀਆਂ ਵੱਢੀ ਜਾਂਦਾ ਕੁੱਤਾ ਸਾਲਾ, ਇਹ ਸਾਲਾ ਕੁੱਤਾ।
ਪਾਪਾ।
ਹਾਂ ਬੋਲ ਬੋਲ ਬੋਲੋ ਜੀ।
ਪਾਪਾ ਆਇਓ ਅੰਦਰ।
ਕਿੱਥੇ ਜਾਣਾ? ਅੰਦਰ ਨੂੰ ਚੱਲ ਫੇ, ਚੱਲ ਚੱਲ, ਕਿਆ ਕਰਨਾ ਦੱਸ ਫਟਾਫਟ ਚੱਲ, ਦੱਸ ਛੇਤੀ ਕਰਕੇ ਆਏ।
ਅੰਦਰ।
ਸੋਫੇ ਵਾਲੇ ਕਮਰੇ ਤੇ ਪਿਆ, ਸੋਫੇ ਤੇ ਪਿਆ ਸਾਹਮਣੇ।
ਖੜ ਜਾ, ਕੁਛ ਹੋਰ ਕਹਿਣਾ ਇਹਨੇ ਕੁਛ।
ਥੱਲੇ ਓਏ ਓਏ ਚੱਪੀ ਉਹ ਪਤੇ।
ਕਿਆ ਚੀਜ਼? ਕਿਆ? ਚੱਕ ਲੈ ਫੇ, ਚੱਕ ਲੈ, ਹਾਂ ਕੱਢ ਲੈ, ਲੈ ਚੱਕ ਲੈ।
ਬੱਚਾ ਚੱਲੀਏ ਹੁਣ ਬਾਹਰ ਨੂੰ। ਇਹ ਚਾਬੀ ਕਿਆ ਕਰਨੀ ਤੇ ਹੁਣ? ਐਂ ਕਰਕੇ ਐਂ ਕਰ ਦੇਣੀ ਹੈ।
ਜਾ ਆਪਣੇ ਉਹਦੇ ਕੁਰਸੀ ਦੇ ਨਟ ਕਰ ਲਾ।
ਚਲ ਕਸਲਾ ਨਾਟ ਆਪਣਾ। ਚਲੋ ਜੀ, ਇਹ ਵੀ ਨਿਬੜਿਆ ਕੰਮ ਇਹਦਾ। ਇਹ ਲਾਤੀ ਕੰਮ ਮਾਂ ਪਤਾ ਨਹੀਂ ਕਿਆ ਲੈ ਕੇ ਜਾਣਾ, ਚਾਬੀ ਲੈਣ ਜਾਣੀ ਸੀ। ਲਓ ਜੀ, ਇਹਦਾ ਆਪਾਂ ਜ਼ੂਮ ਚੈੱਕ ਕਰਕੇ ਦੇਖਦੇ ਜੀ ਹੁਣ, ਤੇ ਮਾੜਾ ਜਿਹਾ ਦੇਖਦੇ ਹਾਂ ਟੈਸਟ ਕਰਕੇ ਕਿਆ ਕੁਛ ਹੈ।
ਭੇਡਾਂ ਕਿੰਨੀ ਬੱਕਰੀਆਂ।
ਬੱਕਰੀਆਂ ਤੱਕ ਪੁੱਜੂਗਾ ਜੇ ਤਾਂ ਹੈ ਨਾ। ਇਹ ਆ ਫਿਰਦੀਆਂ ਜੀ, ਦੇਖੋ ਬੱਕਰੀਆਂ। ਮੈਨੂੰ ਹੱਥ ਦੇ ਉਰੇ ਤੇ ਦੂਏ ਤਰ੍ਹਾਂ ਦਿਖਦੀਆਂ, ਇੱਥੇ ਥੋੜ੍ਹੀ ਨਜ਼ਦੀਕ ਤੇ ਦਿਖਦੀਆਂ। ਇਹ ਹੈਗਾ ਜੀ ਪਿੰਡ ਭੈਣੀ, ਇਹ ਭੈਣੀ ਦੇ ਘਰ ਹੈ ਜੀ ਸਾਰੇ। ਆਹ ਇਹ ਸਮਝ ਲਓ ਵੀ ਮੈਂ ਆਪਣੀ ਜਿਹੜੀ ਚੋਈ ਹੈਗੀ ਹੈ, ਚੋਈ ਦੀ ਅੱਧ ਵਿੱਚ ਖੜਾ ਮੈਂ ਕਿਤੇ। ਉਹ ਆ ਕਿਆ ਹੋ ਗਿਆ? ਆ ਕਿਆ ਆ ਗਿਆ ਮੂਹਰੇ? ਅੱਛਾ, ਇਹ ਕੁਛ ਹੋਰ ਹੋ ਗਿਆ। ਹੁਣ ਆਪਾਂ ਦੇਖੀਏ ਪਿੱਛੇ ਮੁੜ ਕੇ ਜਾਨ ਮਹਾਲ ਦੀ ਕੋਠੀ ਦੇ ਉੱਪਰ, ਹਨਾ। ਜਾਨ ਮਹਾਲ ਦੀ ਕੋਠੀ ਤੋਂ ਬੰਦਾ ਖੜਾ ਤਾਂ ਹੈਗਾ, ਖੜਾ ਇੱਕ ਇਹ ਚਾਹ ਲੱਗਿਆ ਹੋਇਆ ਪੀਣ, ਕਿਆ ਕਰਦਾ ਇਹ? ਅੱਛਾ, ਫੋਨ ਕਰਿਆ ਹੋਇਆ ਕੰਨ ਦੇ। ਨਹੀਂ, ਹਟ ਜਾ ਪੁੱਤ, ਹਟ ਜਾ, ਹਟ ਜਾ, ਹਟ ਜਾ ਕਰਨ, ਹਟ ਜਾ ਪੁੱਤ ਮੇਰੇ, ਨਾ ਮਾਰ ਸੱਟ ਮੇਰੇ। ਤੇ ਆ ਜਾਨ ਮਹਾਲ ਦੀ ਐਂਟਰੀ ਹੋਣੀ ਜੀ ਇੱਥੇ ਤੇ। ਚਲੋ, ਇਹ ਵੀ ਗੱਲ ਕਲੀਅਰ ਹੋ ਗਈ। ਇੱਧਰ ਹੁਣ ਜਾਣੀ ਸਿੱਧੀ ਧੁੱਪ ਪੈ ਰਹੀ ਹੈ, ਧੁੱਪ ਕਰਕੇ ਥੋੜਾ ਜਿਹਾ ਪੰਗਾ। ਹਾਂ, ਕਿਆ ਹੋਗਾ ਹੁਣ ਦੱਸ ਮੇਰਾ ਪੁੱਤ।
ਸ਼ੁਭਰੀਤ ਕਹਿੰਦੇ ਆ ਤੁਹਾਨੂੰ।
ਅੱਛਾ, ਮੈਨੂੰ ਸ਼ੁਭਰੀਤ ਬਣਾਤਾ ਇਹਨੇ। ਲੈ ਪੁੱਤ, ਮੈਨੂੰ ਸ਼ੁਭਰੀਤ ਨਾ ਨਾ ਬਣਾ। ਹਾਂ, ਅੱਛਾ, ਸ਼ੁਭਰੀਤ ਕਹਿੰਦੀ ਇੱਥੇ ਬਹਿ ਜਾ। ਮੇਰੇ ਵੀ ਗੜਬੜ ਹੋ ਗਈ ਕੋਈ ਮੇਰੇ ਬਾਡੀ 'ਚ, ਜਿਹੜੀ ਖੰਘ ਜੀ ਦੱਸਦੀ ਹੈ। ਇਹ ਲਓ ਜੀ, zoom out and zoom in. Sandeep Kaur ਨੇ ਸਭ ਕੁਝ ਖਾ ਲਿਆ ਹੈਗਾ। ਚਲੋ ਜੀ, ਹੁਣ ਥੋੜੀ ਦੇਰ ਤੱਕ ਤੁਹਾਨੂੰ ਮਿਲਦੇ ਜੀ ਦੁਬਾਰੇ ਆਪਾਂ। ਜੇ ਕੋਈ ਗੱਲਬਾਤ ਹੋਈ ਤਾਂ ਤੁਹਾਨੂੰ ਦੱਸਦੇ, ਦਿਖਾਵਾਂਗੇ ਜ਼ਰੂਰ। ਲਓ ਜੀ, ਸ਼ੁਭਰੀਤ ਕਹਿੰਦੀ ਆ ਮੈਂ ਤਾਂ ਪਹੁੰਚ ਗਈ ਪਾਪਾ ਜੀ ਦੇ ਕੋਲ। ਗਲੇ ਢੱਕ ਲੈਂਦੀ ਆ ਮੂੰਹ ਨੂੰ। ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆ ਕੇ ਕਹਿੰਦਾ, ਪਹਿਲਾਂ ਹੈ ਤਾਂ ਮੰਡ ਵਾਲੀ ਸਾਈਡ ਨੂੰ ਗਏ ਵੇ ਤੇ।
ਮੈਂ ਕਿਹਾ ਮੰਡੀ 'ਚ ਲੰਘ ਗਿਆ ਤਾਂ ਮੈਂ ਉੱਥੇ ਵੀ ਦੇਖਿਆ ਮੈਂ ਵੀ ਕੱਖ ਮਰਨ ਲੱਗਿਆ ਕਿ ਨਹੀਂ ਮਰਨ ਲੱਗਿਆ।
ਹਾਂ, ਸਪਰੇਅ ਕਰੀ ਨੂੰ ਕਿੰਨੇ ਦਿਨ ਹੋ ਗਏ ਅੱਜ?
4-5 ਦਿਨ ਹੋ ਗਏ ਅੱਜ। ਉਸ ਫਰਕ ਨਹੀਂ ਪਿਆ ਜਾਂ ਧੁੰਦ ਜਿਹੀ ਰਹੀ ਹੈ ਮੂੰਹ ਉੱਪਰ।
4 5 ਦਿਨ। ਅੱਛਾ, ਜਾਣੀ
ਜਾਂ ਕੋਈ ਫਰਕ ਦਿਖਿਆ ਨਹੀਂ।
ਹਾਂ ਪੁੱਤ।
ਚੌੜੇ ਜਿਹੇ ਪੱਤੇ ਹੁੰਦਾ ਮਾੜਾ ਮੋਟਾ ਦਿਖਿਆ।
ਅੱਛਾ, ਜਿਹੜੇ ਚੌੜੇ ਪੱਤੇ 240 ਵਾਲਾ।
ਗੁੱਲੀ ਡੰਡੇ ਪਰ ਨਹੀਂ ਜਣੀ ਕੋਈ ਅਸਰ ਜਿਹਾ ਦਿਖਿਆ।
ਕੱਲ ਫਿਰ ਇੱਥੇ ਬੀਜ ਤੇ ਜਾਉ ਹੈ।
ਹਾਂ, ਜੋ ਵੀ।
ਇਹਦੀ ਵੀਡੀਓ ਨਹੀਂ ਬਣਾਈ ਜੀ, ਵਿੱਕੀ ਬਾਹ ਗਿਆ ਸੀਗਾ ਤੇ ਮੈਂ ਗਿਆ ਵਾ ਸੀ ਜੈਸਮੀਨਾਂ ਦੇ ਨਾਲ ਚੰਡੀਗੜ੍ਹ ਨੂੰ, ਤੇ ਵਿੱਕੀ ਪਿੱਛੇ ਤੇ ਆ ਕੇ ਇਹਨਾਂ ਰੋਟਾਵੇਟਰ ਦੇ ਮਲਕੀਤ ਬਾਈ ਵਾਲਾ ਲੈ ਕੇ ਆਏ ਤੇ ਰੋਟਾਵੇਟਰ?
ਹਾਂ, ਉਹਦੇ ਵਾਲੀ ਤਾਂ।
ਮਲਕੀਤ ਬਾਈ ਵਾਲਾ? ਅੱਛਾ, ਅੱਛਾ, ਅੱਛਾ।
ਚੱਲ ਬੀਜ ਹੋ ਗਏ ਮਾੜੇ ਮੋਟੇ ਹੋਏ ਜਾਣਗੇ ਡੰਗਰਾਂ ਵਾਸਤੇ ਖੁੱਲੀ।
ਹਾਂ, ਜੌਂ। ਅੱਛਾ, ਜੌਂਆਂ ਦਾ ਰੇਟ ਕਿੰਨਾ? 60 ਰੁਪਏ ਕਿਲੋ ਦਿੱਤੇ ਉਹਨਾਂ ਨੇ।
ਪਾਪਾ।
60 ਰੁਪਏ ਕਿਲੋ ਦੇਖ ਲਓ। ਹਾਂ ਪੁੱਤ।
ਆ ਨੇ।
ਕਿਆ ਗੰਨਾ? ਪਾਪਾ ਜੀ, ਪਾਪਾ ਜੀ, ਤੁਸੀਂ ਗੰਨੇ ਦਾ ਕਿਆ? ਅੱਛਾ, ਉਹ ਆਗ ਲੱਗੇ ਹੋਣੇ ਵੱਢਣਾ ਹੈ।
ਲੱਗਿਆ ਉੱਪਰ ਤੇ ਡੰਗਰਾਂ ਵਾਸਤੇ।
ਇੱਧਰ ਦੀ ਵੱਢਣੇ ਆ?
ਇੱਥੇ ਤੇ ਦੇਖਦਾ ਹੁਣ ਪਤਾ ਸਾਲੇ ਬਹੁਤ ਦੂਰ ਚਲੇ ਗਏ।
ਇਹਦੇ ਥੱਲੇ ਦਾ ਉਹ ਵੀ ਆ ਜਾਓ, ਇਹਦੇ ਥੱਲੇ ਤਾਂ ਉਹ ਕਿਆ ਕਹਿੰਦੇ ਆਪਣੇ
ਇਹਦਾ ਘੱਟ ਜਾਣਾ ਬਹੁਤ ਬਹੁਤ ਮਤਲਬ ਵਿੱਚ।
ਜਿਹੜੇ ਥੱਲੇ ਤੇ ਉੱਗੇ ਨਵੇਂ ਪੋਗੇ। ਹਾਂ, ਆ ਹੌਲੀ ਹੌਲੀ ਪਾਪਾ ਜੀ ਰੋਜ਼ ਇੱਕ ਭਰੀ ਲੈ ਜਾਂਦੇ ਆ ਜੀ ਇੱਥੇ ਤੇ ਉੱਪਰ ਉੱਪਰ ਤੇ ਸਾਰੇ ਹੀ ਆਹ ਉਹ ਕਰ ਲਏ। ਜੇ ਉੱਪਰ ਤੇ ਕਰ ਲਏ ਤਾਂ ਥੱਲੜੇ ਪਾਸੇ ਤੇ ਇਹ ਦੁਬਾਰੇ ਨਿਕਲ ਵੀ ਆਏ। ਇਹ ਵੀ ਪੰਗਾ ਪਿਆ ਵਿੱਚ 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 ਥੱਲੇ ਥੱਲੇ ਤੇ। ਪਰਚੀ ਤਾਂ ਹੁਣ ਆਈ ਹੋਈ, ਹਲ ਭਈਏ ਨਹੀਂ ਮਿਲਦੇ ਸਾਨੂੰ। ਭਈਏ ਬਸ ਇੱਕ ਅੱਧੇ ਦਿਨ ਦੇ ਵਿੱਚ ਕਹਿੰਦੇ ਆਉਂਗੇ, ਪਤਾ ਨਹੀਂ ਹੁਣ ਫੇਰ ਹਲ ਲੇਟ ਕਰ ਦੇਣਾ ਉਹਨਾਂ ਨੇ। ਗੁਰਨਾਮ ਬਾਈ ਨਹੀਂ ਹੈਗਾ ਪੌਲੀਆ, ਉਹਦੇ ਕੋਲ ਆ ਗਏ ਜਿਹੜੇ ਪਿਛਲੀ ਵਾਰ ਘੱਟ ਕੇ ਗਏ ਤੇ ਆਪਣੇ।
ਆਹੋ। ਹਾਂ।
ਉਹ ਕਹਿੰਦਾ ਵੀ ਇੱਥੇ ਪੈਸੇ ਇਹਨਾਂ ਨੇ ਲੋਕਲ ਕਈਆਂ ਤੇ ਫੜੇ ਹੋਏ ਤੇ ਸਾਈ ਫੜ ਕੇ ਲੈ ਗਏ ਤੇ ਬਈ ਹੁਣ ਖੜ ਜਾ ਪੁੱਤ, ਮੈਨੂੰ ਪਾਪਾ ਜੀ ਨਾਲ ਗੱਲ ਕਰ ਲੈਣ ਦੇ। ਤੇ ਉਹ ਕਹਿੰਦਾ ਵੀ ਪਹਿਲਾਂ ਉਹਨਾਂ ਦੀ ਇੱਕ ਇੱਕ ਦੋ ਪਰਚੀਆਂ ਛਿੱਲੂਗੇ, ਫਿਰ ਕਹਿੰਦਾ ਬੇਲ ਜਾ ਹੋ ਜਾਣਾ, ਫਿਰ ਕਹਿੰਦਾ ਤੇਰੀ ਕਢਾ ਦੂੰਗਾ ਵਿੱਚ ਨੂੰ ਇੱਕ ਦੋ ਪਰਚੀਆਂ।
ਉਹ ਦੋ ਇਕੱਠੇ ਨਿਕਲ ਜਾਣ।
ਹਾਂ, ਦੋ ਇਕੱਠੀਆਂ ਵੀ ਨਿਕਲ ਜਾਣੀ, ਕਿਉਂਕਿ ਆਪਣੀ ਪਰਚੀ ਇੱਕ ਤਾਂ ਆਈ ਹੋਈ ਹੈ 17 ਤਰੀਕ ਦੀ ਸੀ, ਉਹ ਨਿਕਲ ਗਈ ਟਾਈਮ ਉਹ।
ਨਿਕਲ।
ਤੇ ਇੱਕ ਮੈਂ ਕਹਿੰਦਾ ਹੋਰ ਪਰਚੀ ਨੇ ਜਦ ਨੂੰ ਆ ਜਾਣਾ, ਉਹਦੀ ਪਿਛਲੀ ਵਾਲੀ ਦੀ ਡੇਟ ਵੀ ਚੇਂਜ ਕਰਕੇ ਇਕੱਠੀਆਂ ਹੀ ਗਿਰ ਦੂੰਗੇ ਦੋ।
ਉਹੀ ਗੱਲ ਆ ਫਿਰ, ਮੈਂ ਤਾਂ ਹੁਣ ਮੱਕੀ ਮੁੱਕੀ ਬੀਜ ਦਾਂਗੇ ਫਿਰ ਚਾਰਾ।
ਹਾਂ, ਚਾਰਾ ਹੀ ਬੀਜ ਹੋਊਗਾ।
ਪਹਿਲਾਂ ਮੇਰੀ ਸਲਾਹ ਤੇ ਵੀ ਚੱਲ ਇਕੱਠੇ ਬੀਜ ਹੋ ਜਾਂਦਾ।
ਹੂੰ।
ਹੁਣ ਫਿਰ ਚੱਲ ਇਹਨੂੰ ਫਿਰ ਚੱਲ ਕੇ ਮੱਕੀ ਦੀ ਬੀਜ ਦੂੰਗੇ।
ਇਹ ਵੀ ਹੈ ਗੱਲ। ਅੱਜ ਦਿਨ ਚੱਲ ਪਾਣੀ ਤਾਂ ਦੇਖੋ ਕਿੰਨਾ ਉਹ ਲੱਗਦਾ, ਦੇਖੋ ਇਹ ਖੇਤ ਨਾਲ ਤੇ ਉਹ ਖੇਤ ਨੀਵਾਂ ਨਹੀਂ ਲੱਗਦਾ।
ਇੱਥੇ ਤਾਂ ਨੀਵੇਂ ਤੇ ਮਿੱਟੀ ਨੀ ਚੱਕੀ ਵੀ।
ਉਹ
ਦੱਸ ਮੈੜੇ ਲਾਏ ਮੇਰੇ।
ਮੈਂ ਕਹਿੰਦਾ ਦੱਸ ਇੱਕੋ ਖੇਤ ਇੱਕ ਬਰਾਬਰ ਕਰਿਆ ਵਾ, ਡੂੰਘਾ ਲੱਗਦਾ। ਕਿਆ ਹੋਇਆ?
ਇਹ ਤਾਂ ਮਿੱਟੀ ਚੱਕ ਕੇ ਮੈੜੇ ਲਾਏ ਤੇ ਬੀਜ ਹੋ ਗਏ ਸੋਹਣੇ ਮੈੜੇ ਦੇ ਵਿੱਚ।
ਹਾਂ, ਤੇਰੇ ਪੈਰਾਂ ਦੇ ਨਿਸ਼ਾਨ ਆ। ਹਾਂ, ਹੋਏਗੇ। ਨਿੰਮ ਵੀ ਸ਼ੁਕਰ ਨਾਲ ਹਰੀ ਹੋ ਗਈ, ਪਹਿਲਾਂ ਤਾਂ ਇੱਕ ਵਾਰ ਜਵਾਬੇ ਦੇ ਗਈ ਦੀ ਇਹ।
ਪਾਪਾ।
ਮੌਸਮ ਫੇਰ ਦੱਖਣ ਚੱਲਦਾ।
ਉਹ ਤਾਂ ਹੈ। ਹਾਂ
ਪਾਪਾ।
ਕੱਲ ਨੂੰ ਸੁਨੀਲ ਨੂੰ ਕਿਹਾ ਮੈਂ ਕਿਹਾ ਜੇ ਕੱਲ ਨੂੰ ਸਪਰੇਅ ਕਰ ਦੇਵੇ 24 ਚ।
ਹਾਂ ਪੁੱਤ।
ਪਾਪਾ।
ਆਹੋ, ਠੀਕ ਹੈ।
ਉਹ ਰੋਡੇ ਕੰਨੀ ਕਰਦਾ।
ਪਾਪਾ।
ਠੀਕ ਹੈ। ਹਾਂ ਪੁੱਤ, ਬੋਲੀ ਚੱਲ, ਮੈਨੂੰ ਦੱਸਦੀ ਤੂੰ ਕੁਛ ਹੈ ਨਹੀਂ। ਗੰਨਾ ਲੈਣਾ?
ਮੈਂ ਕਿਹਾ ਪਰਸੋਂ ਨੂੰ ਕਰ ਦੂੰਗਾ।
ਦੋ ਇਹਨੂੰ ਵੱਢ ਕੇ ਗੰਨਾ ਕੋਈ ਫਿਰ।
ਇਹ ਚੂਪ ਤਾਂ ਹੋਣਾ ਨਹੀਂ।
ਨਹੀਂ।
ਉਹ ਨਹੀਂ, ਉਹ ਨਹੀਂ।
ਪੂਰੀ ਤਾਂ ਕੱਢਣੀ।
ਉੱਥੇ ਉੱਥੇ ਆਪਾਂ ਗਏ।
ਆ ਤਾਂ ਪੱਟਿਆ ਪਿਆ ਦਾ ਲਹਿਰ।
ਚੱਲ ਔਰ ਹਾਂ ਲੈ, ਔਰ ਡੈਡੀ ਕੱਲ ਤੇਰਾ ਖੇਤ ਵਾ ਕੇ ਗਿਆ ਤਾਂ ਬਸ ਦੇ ਦਿਓ ਦੋ ਪੋਰੀਆਂ ਜਿਹੀਆਂ ਬਣਾ ਕੇ ਇੱਥੇ ਤੇ ਬਾਕੀ ਨੂੰ ਉਹਦੇ ਚ ਕਰ ਦਿਓ।
ਇਹ ਬਾਂਸੀ ਦਾ ਪਹਿਲਾਂ ਵੱਢ ਗਿਆ ਟਰੈਕਟਰ ਦੋ
ਐਉਂ ਸੁੱਕ ਜਾਣੇ, ਮੈਂ ਕਹਿੰਦਾ ਬੰਨ ਲਓ ਇਹਨਾਂ ਨੂੰ ਉਹਦੇ ਵਿੱਚ।
ਇਹ ਤਾਂ ਮੈਂ ਵਿੱਚੇ ਬੰਨੇ ਚੱਕਣੇ ਤੇ ਇੱਥੇ ਆ ਕੇ।
ਅੱਛਾ, ਇਹਨੂੰ ਪੋਰੀ ਦੇ ਦਿਓ ਇੱਕ ਅੱਧੀ ਵੱਢ ਕੇ।
ਤੂੰ ਗੰਨਾ ਚੂਪ ਲੈਣਾ ਕਾਕੇ ਹੈਂ?
ਹਾਂ, ਮਿੱਠਾ ਹੈ ਝੂਠ।
ਇਹ ਤਾਂ ਚੂਪ ਨਹੀਂ ਪਤਾ।
ਮੈਂ ਤੈਨੂੰ ਛਿੱਲ ਕੇ ਦੇ ਦਿੰਦਾ।
ਇਹਦੇ ਉੱਪਰ ਕੋਈ ਸੁਹਾਗਾ ਮਾਰਨ ਦੀ ਜ਼ਰੂਰਤ ਤਾਂ ਨਹੀਂ ਹੈਗੀ?
ਬਸ ਕਿੰਨੀਆਂ ਪੈ ਗਏ ਨੇ ਹੋ ਜਾਣਾ ਗਿੱਲੇ।
ਉਹ ਫਿਰ ਆਪਾਂ ਹੁਣ ਆਪਣੇ ਵਾਲਿਆਂ ਨੂੰ ਰੂਟਾਵੇਟਰ ਨੂੰ ਉੱਥੇ ਤੇ ਲੈ ਕੇ ਨਹੀਂ ਆਉਂਦੇ ਹੈਗੇ, ਉਹਦੇ ਪਿੱਛੇ ਤਾਂ ਹੁਣ ਰੂਲਰ ਲੱਗਿਆ ਵਾ। ਰੂਲਰ ਤਾਂ ਘਰੇ ਪਿਆ ਹੈ।
ਉਹ ਤਾਂ ਘਰੇ ਪਤਾ ਇਹਦੇ ਉੱਪਰ ਫਿੱਟ ਨਹੀਂ ਤਾਂ।
ਉਹਦੇ 'ਤੇ ਫਿੱਟ ਨਹੀਂ ਤਾਂ ਹੋਣਾ, ਸਹੀ ਗੱਲ ਆ ਤੁਹਾਡੀ।
ਚੱਕ ਵੀ ਕਾਕੇ,
ਚੱਲ ਬਈ ਗੰਨਾ ਚੱਕ ਦੇ ਵੀ ਫੱਟੇ ਚ ਨਾ ਗੰਨਾ।
ਲੈ ਵੀ ਕਾਕੇ ਚੁੱਪ ਹੋ।
ਐ ਮੇਰੇ ਪੁੱਤ ਨੇ ਮਿੱਠਾ ਗੰਨਾ, ਗੰਨਾ ਚੁੱਪੂਗਾ।
ਬਸ ਕਿਆ ਫਿਰ
ਆਹੀ ਚੀਜ਼ਾਂ ਦੇ ਹੁਣ ਆਹ ਚੀਜ਼ਾਂ ਕਰਕੇ ਖੇਤਾਂ ਨੂੰ ਕੀੜੇ ਮਾਰਿਆ ਕਰਨੇ ਇਹਨਾਂ ਨੇ ਫਿਰ। ਹਾਂ, ਮੇਰੇ ਮਗਰ ਕਾਹਤੇ ਆਈ ਜਾਂਦੀ ਹੁਣ? ਚੁੱਪ ਲਾ। ਇਹਦੇ ਵੈਸੇ ਦੇਖਿਆ ਜਾਵੇ ਇਹਦੀ ਬੱਤ ਬੁੱਤ ਸੋਹਣੀ ਨਿਕਲ ਸਕਦੀ ਇਹਦੀ ਹਨਾ, ਮੋਢੇ ਮੋਢੇ ਦੀ।
ਬਸ ਕੱਢਣੇ ਪਈ ਤੇ ਉੱਪਰ ਕੱਢੇ ਗੰਨੇ ਜੋ ਵੀ ਖਰਾਬ ਨਹੀਂ
ਖਰਾਬ ਹੋ ਗਈਆਂ ਪਈਆਂ ਪਈਆਂ ਉਹ।
ਉਹ ਕਾਲੇ ਕਾਲੇ ਹੋ ਗਏ ਗੰਨੇ ਹੁਣ ਪਏ ਦੇ ਤਾਂ ਪਿੱਛੇ ਚਲੀ ਜਾਣ ਭਲਾ ਮਿਲ ਗਏ।
ਉਹ ਇਹ ਵੀ ਗੱਲ ਹੋ ਗਈ। ਆਓ ਤਾਂ ਚੱਲੇ ਤਾਂ ਜਾਣਾ, ਗੱਲ ਤੁਹਾਡੀ ਠੀਕ ਹੈ। ਉਹ ਜਿਹੜੇ ਜੀ ਉਦਣ ਆਪਾਂ ਨੇ ਵਿਆਹ ਨੂੰ ਰਸ ਪਲਾਇਆ ਸੀਗਾ, ਉਹਦੇ ਵਿੱਚ ਤਾਂ ਦੋ ਤਿੰਨ ਭਰੀਆਂ ਬਚੀਆਂ ਸੀਗੀਆਂ। ਇਹ ਤਾਂ ਹੋਰ ਨਹੀਂ ਗਲਤੀ ਉਹ ਕਰੀ, ਚਲੋ ਰਸ ਜਾਈ ਕੱਢ ਕੇ ਕਿਤੇ ਇੱਥੇ ਅੱਡੇ ਉੱਡੇ ਪਰੇ ਲਾ ਦੇਣਾ ਤਾਂ ਜਦ ਉਹ ਉਹਨੂੰ ਦੇ ਆਉਣਾ ਤਾਂ ਖੀਰੇ ਬਣਾ ਲੈਂਦਾ, ਡਾਊਨ ਨੇ ਲੰਗਰ ਲਾਇਆ ਤਾਂ ਜਦ ਰਸ ਵਾਲੀ ਖੀਰ। ਚੱਲੀਏ ਪੁੱਤ ਫਿਰ ਘਰ ਨੂੰ ਹੁਣ। ਹਾਂ, ਪੂਰੀ ਖੇਲਣਾ।
ਉਹਨੂੰ ਗੰਨਾ ਕਾਨੂੰ
ਗੰਨਾ ਘਰ ਨੂੰ ਵੀ ਲੈ ਕੇ ਜਾਣਾ? ਕਿਹਨੂੰ ਖਿਲਾਉਣਾ?
ਮੈਂ।
ਤੂੰ ਖਾ ਤਾਂ ਲਿਆ, ਤੇਰੇ ਕੋਲ ਹੈਗਾ ਤਾਂ ਹੈ।
ਉੱਥੇ ਮੈਂ ਇਹਨੂੰ ਕਰੂੰਗੀ।
ਅੱਛਾ,
ਇੱਥੇ ਕਾਲ ਕਰੂੰਗੀ। ਹੁਣ ਕਾ ਕਰਾਂਗੀ।
ਹਾਂ, ਚੱਲ ਘਰ ਖਾਉਂਗੀ।
ਹਾਂ।
ਚੱਲ ਫਿਰ ਚੱਲੀਏ ਘਰ ਨੂੰ, ਚੱਲ ਫਿਰ।
ਨਹੀਂ ਦੂਜਾ ਮੈਂ ਗੰਨੇ ਨੂੰ ਲੈ ਕੇ ਜਾਣਾ।
ਹਾਂ, ਅੱਛਾ ਠੀਕ ਹੈ, ਚੱਲ ਫਿਰ।
ਹੂੰ।